ਆਹ ਫੜਾਂ ਸਾਰੀਆਂ।
ਝਾਈ ਜੀ,
ਹਾਂ।
ਕੀ ਕਰਦੇ ਪਏ ਹੋ?
ਆ ਧੀਏ, ਮੈਂ ਕਿਹਾ ਚੱਲ ਇੱਥੋਂ ਵੇਖਾਂ ਥੋੜ੍ਹੀ ਜਿਹਾ ਇੱਟਾਂ ਉੱਟਾਂ ਵੇਖਾਂ ਤੇ ਚੁੱਲ੍ਹਾ ਬਣਾ ਲਵਾਂ।
ਹੂੰ ਚੁੱਲ੍ਹਾ ਕਾਹਦੇ ਵਾਸਤੇ ਬਣਾਉਣਾ ਜੇ?
ਹਾਏ ਹਾਏ, ਚੁੱਲ੍ਹਾ ਬਣਾਉਣਾ ਤੇ ਫਿਰ ਬਣਾਵਾਂਗੀ, ਤੈਨੂੰ ਪਤਾ ਆਇਆ ਗਿਆ ਕੋਈ ਰਹਿਣਾ। ਮੈਂ ਕਿਹਾ ਚੱਲ ਰੋਟੀਆਂ ਰੂਟੀਆਂ ਕੋਈ ਇੱਥੇ ਲਾ ਲਾਂਗੇ, ਚੁੱਲ੍ਹਾ ਬਣਾਵਾਂਗੇ, ਕੋਈ ਲੋਹ ਲੂਹ ਲਾ ਲਾਂਗੇ।
ਤੇ ਕੋਈ ਗੱਲ ਨਹੀਂ, ਆਪੇ ਕੰਮ ਵਾਲੀਆਂ ਨੇ ਕੰਮ ਕਰਦੇ ਨੇ, ਤੁਸੀਂ ਐਵੇਂ ਥੱਕਦੇ ਟੁੱਟਦੇ ਪਏ ਹੋ।
ਹਾਏ ਹਾਏ, ਕੋਈ ਗੱਲ ਨਹੀਂ ਕੀਤੀ ਧੀਏ, ਉਹਨਾਂ ਨੂੰ ਨਹੀਂ ਜਾਚ ਹੈਗੀ ਤੇ ਮੈਂ ਕਿਹਾ ਮੈਂ ਚੁੱਲ੍ਹਾ ਤੇ ਬਣਾ ਕੇ ਦੇ ਦੇਵਾਂ ਉਹਨਾਂ ਨੂੰ। ਮੈਂ ਕਿਹਾ ਚੱਲ ਇੱਟਾਂ ਇਕੱਠੀਆਂ ਕਰਕੇ ਤੇ ਚੱਲ ਉਹਨਾਂ ਨੂੰ ਕਹਿੰਦੀ ਚੱਲ ਬਣਾ ਦੇ।
ਕੋਈ ਗੱਲ ਨਹੀਂ, ਰਹਿਣ ਦਿਓ ਚੁੱਲ੍ਹਾ, ਮੈਂ ਆਪੇ ਬਣਾ ਲੈਣੀ ਆ।
ਹਾਂ
ਤੁਹਾਨੂੰ ਇਹ ਹੋਣਾ ਵਾ ਨਾ ਕਿ ਪ੍ਰਾਹੁਣੇ ਆਣੇ ਆ ਤੇ ਰੋਟੀ ਜਲਦੀ ਬਣ ਜਾਏਗੀ, ਲੋਹ ਤੇ ਬਣਾ ਲਵਾਂਗੇ।
ਹਾਂ, ਬਸ ਬਸ ਉਹੀ ਹੈ ਨਾ, ਹੁਣ ਤੈਨੂੰ ਪਤਾ ਹੀ ਹੈ ਪ੍ਰਾਹੁਣੇ ਤੈਨੂੰ ਪਤਾ ਸਿੱਧਾ ਹੀ ਪਹਿਲਾਂ ਇੱਧਰ ਹੀ ਆਣੇ ਨੇ। ਚਲੋ ਭਾਵੇਂ ਹੋਟਲ ਦਾ ਤਾਂ ਇੰਤਜ਼ਾਮ ਹੈਗਾ ਹੀ ਹੈ, ਪਰ ਲੇਕਿਨ ਉਹਨਾਂ ਨੇ ਪਹਿਲਾਂ ਆਉਣਾ ਤੇ ਇੱਧਰ ਹੀ ਹੈ ਨਾ ਪਹਿਲਾਂ।
ਚਲੋ ਉਹ ਤੇ ਆਣਾ ਹੀ ਆ, ਮੈਂ ਆਪੇ ਬਣਾ ਲੈਣੀ, ਤੁਸੀਂ ਨਾ ਖੇਚਲ ਕਰੋ, ਐਵੇਂ ਹੱਥ ਤੇ ਮਰਵਾ ਲਵੋ, ਠੰਡ ਹੈਗੀ ਆ।
ਹਾਂ ਹਾਂ ਹਾਂ, ਹੈ ਕੁਛ ਨਹੀਂ ਹੁੰਦਾ, ਫੇਰ ਕੀ ਹੁੰਦਾ, ਮੈਂ ਬਣਾ ਲੈਂਦੀ ਹਾਂ।
ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆ ਜਾਓ ਉੱਧਰ, ਮੈਂ ਆਪੇ ਬਣਾ ਲੈਣੀ। ਲੈ ਸਾਹਿਲ ਵੀ ਤੁਰਿਆ ਆਣ ਡਿਆ ਈ।
ਉਹ ਕੀ ਲੱਭੀ ਜਾਂਦੇ ਤੁਸੀਂ ਇੱਥੇ?
ਹਾਂ,
ਵੇ ਮੈਂ ਤੇ ਕੁਛ ਨਹੀਂ ਲੱਭਦੀ ਪਈ, ਝਾਈ ਨੂੰ ਹੀ ਹੋਇਆ ਹੈ, ਲੱਕੜਾਂ ਲੱਭਣ ਦੀ, ਕਹਿੰਦੀ ਚੁੱਲ੍ਹਾ ਬਣਾਓ ਤੇ ਉੱਥੇ ਰੋਟੀ ਰੂਟੀ ਬਣਾ ਲਾਂਗੇ।
ਉਹ ਜਦੋਂ ਆਪਾਂ ਹੋਟਲ ਦਾ ਹੀ ਕਰ ਲਿਆ ਵਾ ਤੇ ਫਿਰ ਇੱਥੇ ਥੋੜੀ ਆਉਣਾ ਕਿਸੇ ਨੇ ਕੁਝ ਖਾਣ ਪੀਣ।
ਪੁੱਤਰ ਮੇਰੀ ਗੱਲ ਸੁਣ, ਹੋਟਲ ਭਾਵੇਂ ਕਰ ਲਿਆ ਵਾ, ਨਾਨਕੇ ਦਾਦਕੇ ਸਾਰਿਆਂ ਨੇ ਆਣਾ ਵਾ, ਤੇ ਉਹਨਾਂ ਨੂੰ ਕੀ ਕਵਾਂਗੀ, ਚਲੋ ਸਿੱਧਾ ਹੋਟਲ 'ਚ ਚੱਲੋ, ਰੋਟੀ ਨਹੀਂ ਖਾਣੀ?
ਹੂੰ।
ਚਲੋ ਸਵੇਰ ਦੀ ਤੇ ਖਾ ਲਵਾਂਗੇ ਤੇ ਰਾਤ ਨੂੰ ਤੇ ਰੋਟੀ, ਰਾਤ ਨੂੰ ਰੋਟੀ ਬੇਟਾ ਘਰ ਬਣਨੀ, ਸਵੇਰੇ ਨਾਸ਼ਤਾ ਘਰ ਬਣਨਾ ਵਾ।
ਚਲੋ ਠੀਕ ਆ ਫਿਰ, ਜੇ ਇਦਾਂ ਦੀ ਗੱਲ ਆ ਤੇ। ਨਾਲੇ ਮੈਂ ਕਹਿੰਦਾ ਵਾ ਕਿ ਆਹ ਲੱਕੜਾਂ ਇਕੱਠੀਆਂ ਕਰਨ ਦਾ ਕੀ, ਆਪਾਂ ਬਾਹਰੋਂ ਕੁਝ ਫੜ ਲਿਆਵਾਂਗੇ।
ਮੇਰੀ ਗੱਲ ਸੁਣ ਪੁੱਤਰ, ਠੰਡ ਹੈਗੀ ਐ, ਨਾਲੇ ਗੋਨ ਬਿਠਾਵਾਂਗੇ, ਢੋਲਕੀ ਵਜਾਵਾਂਗੇ ਤੇ ਨਾਲੋਂ ਨਾਲ ਚੁੱਲ੍ਹੇ ਤੇ ਅੱਗ ਵੀ ਸੇਕੀ ਜਾਵੇਗੀ। ਤੇ ਮੇਰੀ ਗੱਲ ਸੁਣ, ਤੇਰੀ ਵੱਡੀ ਮਾਮੀ ਵੀ ਆਂਦੀ ਪਈ ਐ।
ਅੱਛਾ,
ਚੱਲ ਚੰਗਾ ਕੀਤਾ ਈ, ਆਪਣੀ ਭਰਜਾਈ ਨੂੰ ਸਗੋਂ ਸੱਦ ਲਿਆ ਈ ਕੋਲ। ਚਲੋ ਸਗੋਂ ਚੰਗਾ, ਸਗੋਂ ਚਾਰ ਦਿਨ ਆਏਗੀ, ਮੇਰਾ ਚੱਲ ਚੱਲ ਉਹਦਾ ਮਨ ਵੀ ਹੋਰ ਹੋ ਜਾਏਗਾ ਤੇ ਨਾਲੇ ਚੱਲ ਆਪਣਾ ਤੇਰੇ ਕੋਲ ਦੁੱਖ ਸੁੱਖ ਆਪਣਾ ਹੁੰਦਾ ਹੀ ਹੈ ਨਾ, ਚੱਲ ਆ ਜਾਏਗੀ ਤੇ ਸਗੋਂ ਵਧੀਆ ਕੀਤਾ ਈ।
ਨਹੀਂ ਸੁੱਖ ਦੁੱਖ ਕਾਹਦਾ ਫੋਲਾ, ਖੁਸ਼ੀ ਵਾਲਾ ਟਾਈਮ ਹੈਗਾ ਵਾ, ਮੇਰੇ ਪੁੱਤਰ ਦਾ ਵਿਆਹ ਹੈਗਾ ਵਾ ਤੇ ਕਾਹਦਾ ਕਰਨਾ, ਠੀਕ ਹੈ ਨਾ ਸਾਹਿਲ?
ਆਹੋ, ਚਲ ਹੁੰਦਾ ਹੀ ਹੈ ਨਾ ਫੇਰ ਵੀ। ਹਾਂ ਹਾਂ,
ਤੇ ਸ਼ਾਇਦ ਛੋਟਾ ਵੀਰ ਵੀ ਆ ਜਾਏ ਨਾਲ, ਛੋਟਾ ਭਰਾ ਆਏਗਾ ਨਾਲ।
ਅੱਛਾ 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 ਅੱਛਾ, ਉਹਨੇ ਵੀ ਆਉਣਾ ਨਾਲ, ਚਲੋ।
ਹਾਂਜੀ ਹਾਂਜੀ, ਉਹਨੇ ਵੀ ਆਉਣਾ ਵਾ।
ਤੇ ਚੱਲੀਏ ਫਿਰ ਹੁਣ ਆਪਾਂ, ਗੱਲਾਂ ਵੀ ਟਾਈਮ ਨਾ ਵੇਸਟ ਕਰੀਏ, ਤਿਆਰੀ ਕਰੀਏ।
ਉਹ ਸੱਚ ਮੇਰੇ ਦਿਮਾਗ 'ਚੋਂ ਨਿਕਲ, ਤੇਰੀ ਤਾਈ ਵੀ ਆਂਦੀ ਪਈ ਉਹ ਨਾਲ, ਵਾਹਵਾ ਰੌਣਕ ਮੇਲਾ ਲੱਗ ਜਾਣਾ ਹੁਣ,
ਅੱਛਾ, ਉਹਨਾਂ ਨੇ ਵੀ ਆਉਣਾ ਵਾ।
ਹਾਂ
ਹਨਾ ਝਾਈ ਜੀ, ਰੌਣਕ ਲੱਗ ਜਾਏਗੀ, ਵਧੀਆ ਹੋ ਜਾਏਗਾ।
ਮੈਂ ਕਹਿੰਦਾ ਅੰਦਰ ਜਾ ਕੇ ਅਸੀਂ ਵੇਖੀਏ, ਚਾਹ ਪਾਣੀ ਦੀ ਅਰੇਂਜਮੈਂਟ ਕਰੀਏ।
ਚੱਲ ਕੁ ਚੱਲ।
ਉਹ ਮੰਮੀ ਕੀ ਕਹਿੰਦੇ ਤੁਸੀਂ, ਛੋਟੇ ਮਾਮੇ ਨੇ ਵੀ ਆਉਣਾ ਵਾ?
ਹਾਂ, ਛੋਟਾ ਮਾਮਾ ਆਂਦਾ ਪਿਆ ਤੇਰੇ ਨਾਲ।
ਤੇ ਮਾਮੀ ਨੇ ਨਹੀਂ ਆਉਣਾ ਨਾਲ?
ਆਏ ਹਾਏ, ਤੈਨੂੰ ਮਾਮੀ ਦੀ ਚਿੰਤਾ ਲੱਗ ਗਈ, ਜਿਹੜਾ ਆਂਦਾ ਪਿਆ ਉਹਦੀ ਤੇ ਖੁਸ਼ੀ ਮਨਾ।
ਓਹੋ ਮੰਮੀ, ਪੂਰੇ ਵਿਆਹ ਵੇ ਤੇ ਛੋਟੀ ਮਾਮੀ ਦੀ ਟੌਰ ਹੋਣੀ ਆ, ਤੁਹਾਨੂੰ ਪਤਾ ਜਦੋਂ ਵੀ ਆਉਂਦੀ ਤਿਆਰ ਹੋ ਕੇ ਆਉਂਦੀ ਉਹ।
ਹਾਏ ਹਾਏ, ਤੂੰ ਐਸ ਕਰਕੇ ਕਹਿੰਦਾ ਪਿਆ, ਉਹਨੇ ਹੁਣ ਤਿਆਰ ਉੱਧਰ ਹੋਣ ਦੇ, ਉਹਦੇ ਭਤੀਜੇ ਦਾ ਵੀ ਵਿਆਹ ਈ। ਹਾਂ,
ਅੱਛਾ, ਤੇ ਫਿਰ ਆਉਣਾ ਨਹੀਂ ਉਹਨਾਂ ਨੇ?
ਆ ਜਾਏਗੀ ਜੇ ਟਾਈਮ ਲੱਗੇਗਾ। ਦੋਨੇ ਪਾਸੇ ਬੇਟਾ ਭੁਗਤਾਣੇ ਆ, ਉਹ ਆਪਣੇ ਭਤੀਜੇ ਦਾ ਭੁਗਤਾ, ਮਾਮੀ ਭੁਗਤਾ ਲੇਗੀ, ਇੱਧਰੋਂ ਤੇਰਾ ਮਾਮਾ ਭਣੇਵੇਂ ਦਾ ਵਿਆਹ ਭੁਗਤਾ ਲਵੇਗਾ।
ਹੂੰ।
ਤੇ ਤੈਨੂੰ ਕੀ ਲੱਗੇ, ਤੇਰਾ ਮਾਮਾ ਵੀ ਬਥੇਰਾ ਰੌਣਕੀ ਹੈਗਾ ਵਾ, ਤੈਨੂੰ ਪਤਾ ਹੀ ਇੱਕ ਪੈਗ ਲੱਗਣ ਦੀ ਦੇਰ ਰੌਣਕ ਹੀ ਰੌਣਕ ਹੈਗੀ ਹੈ, ਹਨਾ ਚਾਈ?
ਹਾਂ ਹਾਂ ਆਹੋ, ਹਾਂ ਆਹ
ਉਹ ਵੇਖਿਆ ਜਦੋਂ ਉਹਦਾ ਪਹਿਲਾ ਬਰਥਡੇ ਹੈਗਾ ਸੀ ਤੇ ਛੋਟੇ ਇਹਨੂੰ ਚੁੱਕ ਲਿਆ ਤੇ ਬਾਅਦ ਵਿੱਚ ਪੈਗ ਲਾ ਕੇ ਬਹਿ ਗਿਆ। ਮੈਂ ਇਹਨੂੰ ਕਹੀ ਗਈ ਆ, ਭਰਾਵਾ ਨਾ ਲਾ, ਨਾ ਲਾ, ਉਹ ਮੁੜੇ ਹੀ ਨਾ।
ਅੱਛਾ
ਤੈਨੂੰ ਚੁੱਕ ਚੁੱਕ ਪਤਾ ਕੀ ਕਹਿੰਦਾ ਸੀ? ਮੇਰੇ ਚੋਂਡਿਆ, ਮੇਰੇ ਮੋਹਨਿਆ।
ਨਹੀਂ
ਤੇ ਤੇਰਾ ਪਾਪਾ ਉਸ ਤੋਂ ਵੱਧ ਸੁੱਟ ਦੇ ਮੇਰੇ ਮੇਰੇ ਮੁੰਡੇ ਨੂੰ ਸੁੱਟ ਦੇਣਾ। ਮੈਂ ਕੁਛ ਨਹੀਂ ਹੁੰਦਾ, ਮਾਮੇ ਨੂੰ ਵੀ ਚਾਅ ਹੁੰਦਾ। ਚੱਲ ਚਲੇ ਹੁਣ ਮਾਮੇ ਸਾਹਮਣੇ ਨਾ ਕਵੀ ਪੈਗ ਪੁੱਗ ਵੱਲੋਂ ਜਾਂ ਉਹਨੇ ਬੋਲ ਪੈਣਾ ਈ।
ਆਹੋ
ਉਹਨੇ ਬੋਲਣਾ ਵੀ ਬਹੁਤ ਚਾਹੀ, ਬੋਲਦਾ ਵੀ ਬੜਾ ਵਾ।
ਅੱਛਾ ਹਾਂ ਹਾਂ
ਇਹ ਆ ਜਿਹੜਾ ਹੈਗਾ ਨਾ, ਇਹਨੇ ਉਡਾਣਾ ਮਾਮੇ ਦਾ ਮਜ਼ਾਕ, ਉਹ ਇੱਕ ਪੈਗ ਲਾ ਕੇ ਸ਼ਦਾਈ ਹੋ ਜਾਂਦਾ ਈ।
ਹਾਂ ਸ਼ੁਦਾਈ ਹੋ ਜਾਂਦਾ, ਉਰਲੇ ਪੁਰਲੇ ਮਾਰਦੇ ਹੀ।
ਉਹਨੇ ਉਲੜੀਆਂ ਪਲੜੀਆਂ ਗੱਲਾਂ ਮਾਰੀ ਜਾਣੀਆਂ ਤੇ ਇਹਨੇ ਅੱਕ ਜਾਣਾ ਈ।
ਹਾਂ ਹਾਂਜੀ
ਤੇ ਤੈਨੂੰ ਆਪਣੇ ਪੁੱਤਰ ਦਾ ਵੀ ਤੇ ਪਤਾ ਹੀ ਹੈ।
ਆਹੋ, ਪਤਾ ਹੀ ਹੈ ਮੈਨੂੰ ਹੁਣ ਸੁਭਾਅ ਦਾ।
ਚੱਲ ਚੱਲੀਏ।
ਚੱਲ ਆਪ ਚੱਲੀਏ ਫਿਰ ਆਪਾਂ।
ਚਾਹੇ ਵਿਆਹਾਂ 'ਚ ਵੱਧ ਘੱਟ ਹੋ ਹੀ ਜਾਂਦਾ,
ਉਹ ਉਹ ਕੋਈ ਨਹੀਂ, ਫਿਰ ਇਸ ਤਰ੍ਹਾਂ ਹੀ ਹੁੰਦਾ ਵੈ।
ਸਮਝਾ ਦੀ ਉਹਨੂੰ ਥੋੜਾ ਜਿਹਾ।
ਤੈਨੂੰ ਪਤਾ ਫਿਰ ਖੁਸ਼ੀ ਦਾ ਮੌਕਾ ਆਇਆ ਤੇ ਤੈਨੂੰ ਪਤਾ।
ਵੀ ਤੇਰਾ ਕਿਸ ਤਰ੍ਹਾਂ ਪ੍ਰੋਗਰਾਮ ਬਣ ਗਿਆ? ਤੇਰਾ ਤੇ ਪ੍ਰੋਗਰਾਮ ਹੀ ਕੋਈ ਨਹੀਂ ਸੀਗਾ ਆਂਦਾ ਹੈ। ਤੂੰ ਤੇ ਨਾਲੇ ਆਪਣੇ ਸਹੁਰੇ ਗਾ ਸੀ, ਕਿਸ ਤਰ੍ਹਾਂ ਆ ਗਿਆ ਮੈਂ?
ਲੈ ਭਾਬੀ, ਮੇਰੇ ਆਪਣੇ ਭਣੇਵੇਂ ਦਾ ਵਿਆਹ ਵਾ ਤੇ ਮੈਂ ਕਿਸ ਤਰ੍ਹਾਂ ਨਾ ਆਵਾਂ? ਮੈਨੂੰ ਤਾਂ ਗੋਡੇ ਗੋਡੇ ਚਾਅ ਉਹਦੇ ਵਿਆਹ ਦਾ।
ਅੱਛਾ, ਤੇ ਤੂੰ ਕਹਿੰਦਾ ਸੀ ਮੈਂ ਨਹੀਂ ਜਾਣਾ, ਮੇਰਾ ਕੋਈ ਪ੍ਰੋਗਰਾਮ ਹੀ ਨਹੀਂਗਾ। ਹੁਣ ਕਿਸ ਤਰ੍ਹਾਂ ਇੱਕਦਮ ਬਣ ਗਿਆ ਪ੍ਰੋਗਰਾਮ?
ਮੈਂ ਭਰਜਾਈ ਕਿਸ ਤਰ੍ਹਾਂ ਨਾ ਆਉਂਦਾ? ਮੈਂ ਨਾ ਆਉਂਦਾ ਨਾ ਤੇ ਮੇਰੇ ਭਣਵਈਏ ਨੇ ਤੇ ਮੇਰੇ ਭਾਂਜੇ ਨੇ ਬੁਰਾ ਮਨਾ ਲੈਣਾ ਸੀ, ਤੇ ਮੈਨੂੰ ਤੇ ਆਉਣਾ ਹੀ ਪੈਣਾ ਸੀ।
ਉਹ ਤੇ ਹੈ ਹੀ ਹੈ। ਨਹੀਂ, ਉਹ ਤੇ ਹੈ ਹੀ, ਉਹਨਾਂ ਬਣਾਉਣਾ ਹੀ ਸੀ ਬੁਰਾ, ਉਹ ਤੇ ਹੈ ਹੀ ਹੈ। ਤੂੰ ਨਾ ਆਂਦਾ ਤੇ ਮੈਂ ਤੇ ਅੱਗੇ ਕਹੀ ਜਾਂਦੀ ਵੀ ਕਿਸ ਤਰ੍ਹਾਂ ਨਹੀਂ ਪ੍ਰੋਗਰਾਮ ਬਣਾਉਂਦਾ ਪਿਆ ਆਪਣਾ। ਘਰ ਦਾ ਵਿਆਹ ਹੋਵੇ ਤੇ ਨਾ ਘਰ ਦੇ ਜੀ ਇਕੱਠੇ ਹੋਣ ਤੇ ਵਿਆਹ ਥੋੜੀ ਬਣ ਲੱਗਦਾ ਫਿਰ ਵਿਆਹ ਹੈਗਾ ਵਾ। ਚੱਲ ਆ ਬਸ ਬਸ, ਹਾਂ ਬਸ ਆ ਗਿਆ ਘਰ।
ਉਹ ਭਾ ਰੋਕਦੇ ਇੱਥੇ, ਭਰਾ ਇੱਥੇ ਰੋਕਦੇ ਭਰਾ, ਘਰ ਆ ਗਿਆ।
ਆ ਰੋਕ ਦੇ, ਰੋਕ ਦੇ ਇੱਥੇ। ਚਲੋ ਉਤਰੋ, ਚਲੋ।
ਉਹ ਸਾਹਿਲ, ਉਹ ਸਾਹਿਲ,
ਸਤਿ ਸ਼੍ਰੀ ਅਕਾਲ ਮਾਮਾ ਜੀ।
ਚੱਲ
ਉਹ ਬੱਲੇ ਓ ਬੱਲੇ, ਉਹ ਮੁੰਡਾ ਕਿੰਨਾ ਨਿਖਰਿਆ ਈ।
ਕੀ ਹਾਲ? ਉਹ ਤੇਲ ਤੂਲ ਤੇ ਚੋਂਦਾ, ਤੇਰੇ ਨਾਨਕੇ ਆਏ ਐ।
ਉਹ ਮੈਨੂੰ ਤਾਂ ਪਤਾ ਨਹੀਂ ਲੱਗਾ।
ਲੈ ਤੇ ਪਤਾ ਹੀ ਨਹੀਂ ਲੱਗਾ।
ਚਲੋ ਬਹੁ, ਮੈਂ ਮੰਮੀ ਨੂੰ ਆਵਾਜ਼ ਮਾਰਦਾ, ਬਹੁ ਆ ਜਾਓ, ਆ ਜਾਓ।
ਆਹੋ, ਆਵਾਜ਼ ਦੇ ਮੰਮੀ ਨੂੰ।
ਆ ਲਿਆਓ, ਦੇ ਦਿਓ ਮੈਨੂੰ ਬੈਗ, ਮੈਂ ਰੱਖ ਦਿੰਦਾ। ਤੁਸੀਂ ਬਹੁਤ ਰਮਾਨ ਨਾਲ। ਕੋਈ ਆਉਣ ਚ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੋਈ।
ਨਾ ਨਾ, ਕੋਈ ਦਿੱਕਤ ਨਹੀਂ ਹੈ।
ਉਹ ਮੈਨੂੰ ਦੱਸ ਦਿੰਦੇ ਸਗੋਂ ਮੈਂ ਆਇਆ ਨਾ ਹੀ ਲੈਣ।
ਕੋਈ ਗੱਲ ਨਹੀਂ, ਫੇਰ ਕੀ ਆ, ਵਿਆਹ ਵਾਲਾ ਮੁੰਡਾ, ਉਹਨੂੰ ਥੋੜੀ ਘਰੋਂ ਬਾਹਰ ਕੱਢਣਾ ਸੀ।
ਚਲੋ ਤੁਸੀਂ ਬਹੁ, ਮੈਂ ਮੰਮੀ ਨੂੰ ਆਵਾਜ਼ ਮਾਰਦਾ।
ਹਾਂ ਹਾਂ, ਮੰਮੀ ਨੂੰ ਆਵਾਜ਼ ਦੇ।
ਮੰਮੀ।
ਦੇ ਮੰਜੂ ਆ ਗਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਈ, ਵਧਾਈਆਂ ਬਹੁਤ ਬਹੁਤ ਭੈਣਾਂ ਮੁੰਡੇ ਦੇ ਵਿਆਹ ਦੀਆਂ।
ਤੁਹਾਨੂੰ ਵੀ, ਤੁਹਾਨੂੰ ਵੀ ਭਲਾ ਮਾਮਿਆਂ ਨੂੰ ਵੀ ਵਧਾਈਆਂ ਜੀ। ਮਾਮੀ
ਹੋਰ
ਭੈਣਾਂ ਨੂੰ ਜ਼ਿਆਦਾ ਨੇ।
ਨੂੰ ਵੀ ਵਧਾਈ ਹੋਵੇ ਬਈ।
ਹਾਂ, ਕਿਉਂ ਨਹੀਂ ਮੰਜੂ, ਕੀ ਹਾਲ ਹੈ?
ਹੋਰ ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਬਹੁਤ ਬਹੁਤ ਵਧਾਈਆਂ ਤੈਨੂੰ। ਹੈਂ, ਹਾਂ, ਕਿਉਂ ਨਹੀਂ, ਕਿਉਂ ਨਹੀਂ।
ਹਾਂ, ਤੁਹਾਨੂੰ ਵੀ, ਮਾਮੀ ਨੂੰ ਵੀ, ਮਾਮੀ ਨੂੰ ਵੀ।
ਹੋਰ ਹਾਂ ਵਧੀਆ, ਆਣਾ ਹੀ ਸੀ ਅਸੀਂ, ਆਣਾ ਤਾਂ ਇਹ ਕੋਈ ਕਹਿਣ ਦੀ ਗੱਲ ਹੈ।
ਵਧੀਆ ਵਧੀਆ, ਮੈਨੂੰ ਬਹੁਤ ਵਧੀਆ ਲੱਗਾ ਤੁਸੀਂ ਪਹਿਲਾਂ ਆਏ ਹੋ ਸਭ। ਹਾਂਜੀ, ਬੈਠੋ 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 ਬੈਠੋ।
ਤੁਹਾਡੇ ਸਾਲੇ ਦਾ ਵੀ ਵਿਆਹ ਹੈਗਾ ਸੀ।
ਆਹੋ, ਉੱਧਰ ਵੀ ਵਿਆਹ ਵਾ ਤੇ ਇੱਧਰ ਵੀ ਵਿਆਹ ਵਾ, ਤੇ ਉਹ ਮੈਂ ਛੱਡਣਾ ਥੋੜੀ ਆ ਉਹ ਵੀ।
ਹਾਂਜੀ ਹਾਂਜੀ।
ਤੇ ਇੱਧਰ ਵੀ ਨਹੀਂ ਛੱਡਣਾ, ਉੱਧਰ ਵੀ ਨਹੀਂ ਛੱਡਣਾ, ਵਿਆਹ ਦੋਨੋਂ ਹੀ ਵੇਖਣੇ ਨੇ।
ਚਲੋ ਵਧੀਆ ਵਧੀਆ, ਮਾਮੇ ਨੂੰ ਤਾਂ ਸ਼ੌਂਕ ਹੀ ਬੜੇ ਹੁੰਦੇ
ਹਾਂ
ਮਾਮੇ ਨੇ ਭੰਗੜੇ ਪਾਉਣੇ ਨੇ, ਢੋਲ ਵਜਾਣੇ ਆ।
ਆ। ਜ਼ਰੂਰ ਜ਼ਰੂਰ, ਵਧੀਆ ਸਗੋਂ ਇਹ ਦਿਨ ਆਇਆ ਤੇ ਨਾਨਕੇ ਦਾਦਕਿਆਂ ਨੂੰ ਖੁਸ਼ੀ ਹੁੰਦੀ, ਆਪਣਿਆਂ ਨੂੰ ਹੀ ਹੁੰਦੀ ਨਾਲੇ ਬਗਾਨਿਆਂ ਨੂੰ ਥੋੜੀ।
ਹਾਂ, ਤੇ ਹੋਰ ਕੀ, ਸ਼ੁਕਰ ਹੈ। ਮੈਂ ਕਿਹਾ ਸ਼ੁਕਰ ਹੈ ਦਿਨ ਆਇਆ ਵਾ, ਸ਼ੁਕਰ ਹੈ।
ਇਹ ਦਿਨ ਆਇਆ ਤੇ ਦੋਵੇਂ ਬੰਨੇ ਵਿਆਹ
ਨਹੀਂ ਨਹੀਂ, ਉਹ ਤੇ ਹੈ।
ਹਾਂ,
ਵੇਖਣੇ ਆ।
ਤੇ ਤੁਸੀਂ ਮੈਨੂੰ ਬਾਹਰੋਂ ਹੀ ਆਵਾਜ਼ ਦੇਣੀ, ਮੈਂ ਤੇਲ ਦੇ ਚੋਂਦੀ, ਮੇਰੇ ਪੇਕੇ ਆਏ ਆ।
ਕੋਈ ਨਹੀਂ, ਫੇਰ ਕੀ ਹੈ, ਫੇਰ ਕੀ ਹੈ,
ਤੇ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਨਹੀਂ ਨਹੀਂ, ਚਲੋ ਫਿਰ
ਕੋਈ ਗੱਲ
ਕੋਈ ਗੱਲ ਨਹੀਂ,
ਵੀ ਸਗਨਾਂ ਨਾਲ ਬੰਦਾ ਸੋਹਣਾ ਲੱਗਦਾ ਅੰਦਰ ਆਂਦਿਆਂ।
ਹਾਂ, ਮੈਂ ਤੇ ਸਾਹਿਲ ਨੂੰ ਕਿਹਾ ਤੂੰ ਤੇਲ ਨਹੀਂ ਚੋਇਆ, ਕਿਹਾ ਤੇ ਹੈਗਾ ਸਾਹਿਲ ਨੂੰ।
ਚਲੋ ਚਲੋ ਕੋਈ ਗੱਲ ਨਹੀਂ, ਬੈਠੋ, ਮੈਂ ਚਾਹ ਲੈ ਕੇ ਆਨੀ ਤੁਹਾਡੇ ਵਾਸਤੇ।
ਹਾਂ, ਨਹੀਂ ਕੋਈ ਨਹੀਂ, ਤੂੰ ਬੈਠ, ਠੀਕ ਹੈ। ਹੋਰ ਤਿਆਰੀ ਕਰ ਲਈ ਵਿਆਹ ਦੀ?
ਹਾਂਜੀ ਹਾਂਜੀ, ਤਿਆਰੀ ਹੈ, ਤਿਆਰੀ ਹੈ, ਬਸ ਤਿਆਰੀ।
ਹੈਂ, ਵਧੀਆ। ਹਾਂ, ਤੇ ਸਾਨੂੰ ਦੱਸ ਕੀ ਕਰਾਉਣਾ ਹੁਣ, ਤੇ ਪਹਿਲਾਂ
ਕੋਈ ਕੰਮ
ਨਹੀਂ ਨਹੀਂ,
ਆ ਗਏ ਆ।
ਕੁੰਮ ਹੈਗਾ ਤੇ ਦੱਸੋ, ਅਸੀਂ ਕਰ
ਕੋਈ ਗੱਲ
ਹਾਂ, ਕੰਮ ਦੱਸ
ਲੈਂਦੇ ਆ।
ਨਹੀਂ ਨਹੀਂ, ਕੋਈ ਨਾ, ਵੱਡੇ ਭਾਬੀ ਜੀ ਵੀ ਆਂਦੇ ਪਏ ਆ ਨਾ, ਫਿਰ ਸਾਰੇ ਰੀਤੀ ਰਿਵਾਜਾਂ ਦਾ ਤੇ ਉਹਨਾਂ ਨੂੰ ਹੀ ਪਤਾ ਵਾ, ਮੈਨੂੰ ਤੇ ਕੁਛ ਇੰਨਾ ਪਤਾ ਨਹੀਂ ਹੈਗਾ, ਉਹ ਆਉਣਗੇ ਤੇ ਸਭ ਕੁਝ ਦੱਸਣਗੇ ਹੁਣ।
ਸਾਨੂੰ, ਅਸੀਂ ਕੀ ਕਰਨਾ। ਅੱਛਾ, ਆਹ ਚਲੋ ਠੀਕ ਹੈ, ਆ ਲੈਣ ਫਿਰ।
ਭੈਣ, ਸਾਹਿਲ ਕਿੱਥੇ ਆ?
ਉਹ ਸਾਹਿਲ ਬਾਹਰ ਨਾ ਪਲਾਟ 'ਚ ਹੈਗਾ ਜੇ, ਗੱਡੀ ਵਗੈਰਾ ਸਾਫ਼ ਕਰਦਾ ਪਿਆ ਨਾ, ਤੇ ਉਹਨੂੰ ਲੋੜ ਹੈਗੀ ਹੈ, ਤੇ ਮੈਂ ਕਿਹਾ ਚੱਲ ਤੂੰ ਕਰ ਲੈ ਸਾਫ਼, ਆ ਜਾਂਦਾ, ਕੋਈ ਗੱਲ ਨਹੀਂ।
ਹੂੰ। ਚੱਲ ਮੈਂ ਮੈਂ ਉੱਥੇ ਹੀ ਵੇਖ ਆਉਣਾ ਜਾ ਕੇ ਉਹਨੂੰ, ਮੈਂ ਵੇਖ ਕੇ ਉਹਨਾਂ ਨੂੰ ਕਿੱਥੇ ਹੈਗਾ ਉਹ।
ਹਾਂ, ਕੋਈ ਗੱਲ ਨਹੀਂ, ਦੇਖ ਲਓ। ਹਾਂ ਹਾਂਜੀ ਹਾਂਜੀ, ਦੇਖ ਲਓ। ਭਾਬੀ ਜੀ, ਬਹੁਤ ਚੰਗਾ ਕੀਤਾ ਜੇ ਤੁਸੀਂ, ਸਗੋਂ ਪਹਿਲਾਂ ਹੀ ਆ ਗਏ ਹੋ, ਘਰ ਰੌਣਕ ਹੋ ਜਾਏਗੀ।
ਹਾਂ, ਨਹੀਂ ਇਹ ਤਾਂ ਹੁੰਦਾ ਹੀ।
ਉਹ ਤੇ ਹੈ ਹੀ ਹੈ।
ਬਾਕੀ ਅਸੀਂ ਨਾ ਸਾਰੇ, ਮੈਨੂੰ ਵੈਸੇ ਪਤਾ ਵਾ ਰੀਤੀ ਰਿਵਾਜ ਜੋ ਕੀ ਹੁੰਦੇ ਆ, ਵਧੀਆ ਨਿਭਾ ਕੇ ਜਾਵਾਂਗੇ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਹਮ। ਨਹੀਂ ਚਲੋ, ਨਹੀਂ ਉਹ ਤੇ ਚਲੋ ਤੁਹਾਨੂੰ ਆਪਣੇ ਰੀਤੀ ਰਿਵਾਜ ਦਾ ਪਤਾ ਨਾ, ਜ ਮੇਰੀ ਜਠਾਣੀ ਵੀ ਆਂਦੀ ਪਈ ਹੈ ਨਾ, ਤੇ ਉਹਨਾਂ ਨੂੰ ਸੋ ਸਾਰਾ ਪਤਾ ਕਿ ਉਹਨਾਂ ਨੇ ਬੱਚਿਆਂ ਦੇ ਵਿਆਹ ਕੀਤੇ ਆ।
ਹਾਂ ਹਾਂ, ਨਹੀਂ ਬਾਕੀ ਤਾਂ ਰੀ- ਆਹੋ ਆਹੋ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਉਹ ਕਹਿਣਗੇ ਨਾ ਅਸੀਂ ਉਸ ਤਰ੍ਹਾਂ ਹੀ ਕਰਾਂਗੇ ਸਾਰਾ।
ਨਹੀਂ ਨਹੀਂ, ਉਹ ਤੇ ਮੈਨੂੰ ਪਤਾ ਹੀ ਹੈ।
ਹਾਂ, ਉਹਨਾਂ ਨੂੰ ਪਤਾ ਸਾਰਾ ਕੁਝ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਸਭ ਵਧੀਆ ਕਰਕੇ ਜਾਵਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਹਾਂ।
ਇਹਨਾਂ ਨੂੰ ਕਿਹਾ ਵੀ ਸੀ ਛਾੜ ਪਾ ਦਿਓ, ਸਾਰੀ ਗੱਡੀ ਧਵਾ ਕੇ ਲਿਆਂਦੀ ਤੇ ਨਾਲ ਹੀ ਘੱਟਾ ਪੈ ਗਿਆ ਸਾਰਾ ਹੀ। ਕੋਈ ਵੀ ਕੰਮ ਨਹੀਂ, ਸਾਰੇ ਕੰਮ ਮੈਂ ਹੀ ਵੇਖਾਂ, ਮੈਂ ਹੀ ਵੇਖਾਂ।
ਉਹ ਸਾਹਿਲ ਯਾਰ, ਤੇਰਾ ਵਿਆਹ ਤੇ ਤੂੰ ਗੱਡੀਆਂ ਸਾਫ਼ ਕਰਨ ਡਿਆ ਯਾਰ।
ਹਾਂਜੀ ਮਾਮਾ ਜੀ। ਉਹ ਧਵਾ ਕੇ ਲਿਆਂਦੀ ਸੀ, ਇਹਨਾਂ ਨੂੰ ਮੈਂ ਕਿਹਾ ਘੱਟੋ ਘੱਟ ਛਾੜ ਪਾ ਦਿਓ ਉਹਦੇ ਉੱਤੇ, ਇਦਾਂ ਹੀ ਲਾਤੀ, ਫੇਰ ਵੇਖੋ ਘੱਟਾ।
ਤੇ ਯਾਰ ਅੱਜ ਤੇ ਠੰਡ ਹੀ ਬੜੀ ਆ।
ਠੰਡ ਆ, ਹਾਂ ਮੈਂ ਕਿਹਾ ਮੰਮੀ ਨੂੰ ਚਾਹ ਧਰਦੇ ਪਏ ਹੋ।
ਉਹ ਯਾਰ ਚਾਹ ਚੂ ਛੱਡ ਤੂੰ ਯਾਰ, ਕੋਈ ਇਹੋ ਜਿਹੀ ਗਰਮ ਚੀਜ਼ ਪਿਆ ਜਿਹੜਾ ਇੱਕ ਵਾਰੀ ਸਰੂਰ ਆ ਜਾਵੇ।
ਫੇਰ ਚਾਹ ਨਹੀਂ ਪੀਣੀ? ਤੇ ਉਹ ਕੌਫੀ ਧਰਾਈ ਆ ਮੈਂ, ਕੌਫੀ ਪੀ ਲਿਓ।
ਉਹ ਨਹੀਂ ਯਾਰ, ਕੌਫੀ ਦਾ ਕੀ ਪੀਣਾ?
ਫੇਰ
ਕੌਫੀ ਕੋਈ ਪੀਣ ਵਾਲੀ? ਵਿਆਹ ਸ਼ਾਦੀਆਂ 'ਚ ਕੌਫੀ ਥੋੜੀ ਪੀਵੀ ਦੀ ਹੈ। ਜਿਹੜੀ ਪੀਣ ਵਾਲੀ ਚੀਜ਼ ਹੁੰਦੀ ਉਹ ਲਿਆ,
ਪੀਣ ਵਾਲੀ ਚੀਜ਼ ਉਹ ਉਹ ਮਾਮਾ ਜੀ ਰਾਤ ਵਾਸਤੇ ਨਾ ਫਿਰ ਅਸੀਂ ਮੀਟ ਮੁਰਗਾ ਧਰਾਤਾ ਵਾ।
ਉਹ ਵੀ ਨਾਲ ਹੋ ਜੇ ਥੋੜਾ ਜਿਹਾ, ਉਹ ਜਰਾ ਸਰੀਰ ਗਰਮ ਹੋ ਜਾਏਗਾ।
ਅੱਛਾ ਉਹ ਚਲੋ ਉਹਦਾ ਵੀ ਮੈਂ ਤੁਹਾਡਾ ਉਹਦਾ
ਹੁੰਦਾ ਭੰਗੜੇ ਤਾਂ ਤਾਂ ਹੀ ਪੈਣੇ ਨੇ।
ਸਾਹਿਲ, ਕੀ ਗੱਲਾਂ ਕਰਦੇ ਪਏ ਹੋ?
ਉਹ ਕੁਝ ਨਹੀਂ, ਮਾਮਾ ਜੀ ਕਹਿੰਦੇ ਕਿ ਠੰਡ ਬੜੀ ਆ।
ਤੇ ਫਿਰ ਕੀ ਹੋਇਆ, ਮੈਂ ਚਾਹ ਚੂਹ ਰੱਖੀ ਹੋਈ ਹੈ, ਲੌਂਗ ਲਾਚੀਆਂ ਪਾ ਕੇ, ਸਮੋਸੇ ਵੀ ਮੰਗਵਾਏ ਮੈਂ ਨਾਲ।
ਨਹੀਂ ਭੈਣਾ, ਹੁਣ ਤੇਰਾ ਕੰਮ ਨਹੀਂ ਹੈਗਾ, ਮੈਂ ਭਣੇਵੇਂ ਨਾਲ ਹੀ ਗੱਲ ਕਰਨੀ ਹੁਣ,
ਹਾਏ, ਭਣੇਵੇਂ ਨਾਲ ਕਿਉਂ ਕਰਨੀ, ਭੈਣ ਨਾਲ ਵੀ ਕਰੋ ਗੱਲ।
ਕਿਉਂਕਿ ਉਹਦਾ ਵਿਆਹ ਵਾ, ਮੈਨੂੰ ਮੈਨੂੰ ਗੋਡੇ ਗੋਡੇ ਚਾਅ ਵਾ ਉਹਦਾ।
ਤੇ ਫਿਰ ਕੀ ਉਹਦਾ ਵਿਆਹ ਵਾ ਤੇ ਤੇ ਗੋਡੇ ਗੋਡੇ ਚਾਅ ਵਾ, ਚਲੋ ਤੇ ਖਾ ਪੀ ਲਵੋ ਨਾ ਭਲਾ ਕੁਛ।
ਉਹ ਮੰਮੀ ਮੈਂ ਮਾਮਾ ਜੀ ਨਾਲ ਆਪੇ ਗੱਲ ਕਰੂੰਗਾ, ਕੋਈ ਨਹੀਂ ਤੁਸੀਂ ਜਾਓ।
ਨਹੀਂ ਨਹੀਂ, ਉਹ ਆਪਾਂ
ਮੈਂ ਜਿਸ ਪਿੱਛੇ ਆਈ ਨਾ ਉਹ ਵੀ ਸੁਣ, ਤਾਈ ਤੇਰੀ ਆਂਦੀ, ਮੈਨੂੰ ਲੈ ਆ ਜਾ ਕੇ।
ਹਾਂਜੀ। ਅੱਛਾ ਤਾਈ ਆਉਂਦੇ ਆ, ਮੈਂ ਲੈ ਆਉਣਾ ਵਾ।
ਹਾਂਜੀ।
ਤੇ ਮਾਮਾ ਜੀ ਤੁਸੀਂ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦੇ।
ਆ ਗਈ।
ਮੇਰਾ ਵਿਆਹ ਵਾ ਨਾ, ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦਾ ਮੈਂ, ਤੁਹਾਡਾ ਖਾਸ ਪ੍ਰਬੰਧ ਕੀਤਾ ਜਾਊਗਾ।
ਠੀਕ ਆ।
ਤੇ ਮਾਮੇ ਨੇ ਕਾਹਦੇ ਵਾਸਤੇ ਨਾਰਾਜ਼ ਹੋਣਾ ਭਲਾ? ਤਾਈ ਨੂੰ ਲੈ ਕੇ ਆਏ, ਉਹਨੇ ਨਾਰਾਜ਼ ਹੋ ਜਾਣਾ।
ਉਹ ਮੰਮੀ ਮੈਂ ਲੈ ਆਉਣਾ ਵਾ।
ਭਰਾ, ਕਿਹੋ ਜਿਹੀ ਗੱਲ ਕਰਦਾ ਮੈਂ ਤੂੰ ਮੁੰਡੇ ਦੇ ਨਾਲ?
ਉਹ ਭੈਣਾ, ਮੇਰੀ ਸੁਣ ਗੱਲ, ਵਿਆਹ ਹੈਗਾ ਮੇਰੇ ਭਣੇਵੇਂ ਦਾ ਤੇ ਮੈਂ ਤੇ ਜੋ ਮੰਗਾਂਗਾ ਮੈਨੂੰ ਉਹਨੇ ਦੇਣਾ ਹੀ ਦੇਣਾ ਵਾ।
ਹੂੰ ਤੇ ਜੋ ਤੁਸੀਂ ਮੰਗਦੇ ਪਏ ਨਾ, ਮੈਨੂੰ ਸਭ ਕੁਝ ਪਤਾ ਤੁਸੀਂ ਕੀ ਮੰਗਣ ਡਏ।
ਤੇ ਵਿਆਹ ਐਵੇਂ ਥੋੜੀ ਵੇਖਿਆ ਜਾਣਾ ਵਾ।
ਤੇ ਗੋਲਡੀ ਦੇ ਵਿਆਹ ਵੀ ਕਿੰਨੇ ਡਰਾਮੇ ਰਚਾਏ ਸੀ ਤੁਸੀਂ।
ਉਹ ਕੋਈ ਗੱਲ ਨਹੀਂ, ਫਿਰ ਕੀ, ਇੱਕ ਡਰਾਮਾ ਹੋਰ ਹੋ ਜਾਏਗਾ, ਕੋਈ ਗੱਲ ਨਹੀਂ।
ਜਾ ਵੇ ਭਰਾਵਾ,
ਕੋਈ ਨਹੀਂ, ਤੁਸੀਂ ਜਾਓ, ਮੈਂ ਕਰ ਲਵਾਂਗਾ ਆਪੇ ਮਾਮਾ ਜੀ ਨਾਲ ਗੱਲ, ਜਾਓ।
ਧਿਆਨ ਨਾਲ ਜਰਾ ਕੁ, ਪਾਪੇ ਦਾ ਪਤਾ ਹੀ ਨਾ ਆਪਣੇ ਦਾ।
ਹਾਂ ਹਾਂ ਕੋਈ ਨਹੀਂ। ਉਹ ਤੁਸੀਂ ਮੇਰੀ ਗੱਲ ਸੁਣੋ, ਇਹਨਾਂ ਸਾਹਮਣੇ ਕੋਈ ਗੱਲ ਕਰਨ ਦੀ ਲੋੜ ਨਹੀਂ ਆ। ਅਸੀਂ ਖਾਸ ਹੀ ਪ੍ਰਬੰਧ ਕੀਤਾ ਹੋਇਆ ਵਾ, ਅਸੀਂ ਇੱਕ ਕਮਰਾ ਵੱਖ ਰੱਖਿਆ ਹੋਇਆ ਵਾ, ਉਹਦੇ ਵਿੱਚ ਹਰ ਇੱਕ ਬੰਦੇ ਦਾ ਨਾ ਖਾਸ ਪ੍ਰਬੰਧ ਕੀਤਾ ਗਿਆ ਵਾ।
ਚਲੋ ਫਿਰ ਤੇ ਬਹੁਤ ਵਾਹ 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 ਹੋ ਜਾਂਦੀ ਹੈ।
ਤੁਸੀਂ ਹੁਣ ਇੱਦਾਂ ਕਰੋ, ਆਏ ਜੇ ਚਾਹ ਪਾਣੀ ਪੀਓ, ਫਿਰ ਆਪਾਂ ਉਹ ਵਾਲਾ ਜਿਹੜਾ ਪ੍ਰੋਗਰਾਮ ਆ ਉਹ ਰਾਤ ਦਾ ਰੱਖਿਆ ਅਸੀਂ।
ਚਲੋ ਠੀਕ ਹੈ।
ਹਾਂ ਜਾਓ ਫਿਰ ਤੁਸੀਂ, ਮੈਂ ਗੱਡੀ ਗੁੱਡੀ ਸਾਫ਼ ਕਰ। ਅੱਛਾ ਮਾਮਾ ਜੀ, ਇੱਕ ਗੱਲ ਦਾ ਧਿਆਨ ਰੱਖਿਓ, ਮੰਮੀ ਨੂੰ ਨਾ ਇਸ ਚੀਜ਼ ਦਾ ਪਤਾ ਲੱਗੇ।
ਉਹ ਤੂੰ ਫਿਕਰ ਹੀ ਨਾ ਕਰ ਯਾਰ,
ਬਸ ਠੀਕ ਆ, ਇਹ ਗੱਲ ਤੁਹਾਡੇ ਮੇਰੇ ਵਿੱਚ ਜੇ ਹੁਣ।
ਮੈਂ ਆਪਾਂ ਦੋਵਾਂ 'ਚ ਗੱਲ ਰਹੇਗੀ।
ਬਸ ਠੀਕ ਆ, ਚੰਗਾ।
ਹਾਂ
ਝਾਈ ਜੀ, ਕੀ ਵੇਖਦੇ ਪਏ ਹੋ?
ਉਹਨਾਂ ਮੇਰੀ ਵੱਡੀ ਨੂੰਹ ਨੇ ਆਉਣਾ ਸੀ, ਉਹਨੂੰ ਮੈਂ ਵੇਖਣ ਡਈ ਆ, ਮੈਂ ਕਹਿੰਦੀ ਹਾਂ ਚੱਲ ਆ ਹੀ ਜਾਵੇ।
ਅੱਛਾ ਅੱਛਾ, ਆਂਦੇ ਪਏ ਆ, ਠੀਕ ਹੈ।
ਆਂਦੇ ਪਏ ਨੇ। ਆਹੋ, ਪਰ ਆਉਣਾ ਤੇ ਹੈ ਸੀ ਉਹਨਾਂ ਨੇ, ਗਾਣਾ ਤੇ ਗੱਡੀ ਦੇ ਵਿੱਚ ਹੀ ਸੀ, ਪਰ ਕੁਛ ਨਾ ਕਿਰਪਾਲ ਨੂੰ ਨਾ ਕੁਛ ਕੰਮ ਜਿਹਾ ਪੈ ਗਿਆ ਤੇ ਉਹ ਚਲੇ ਗਿਆ ਦਿੱਲੀ।
ਹਾਂ, ਅੱਛਾ, ਤੇ ਅੱਛਾ, ਫਿਰ ਨਹੀਂ ਆ ਰਹੀ ਤੁਹਾਡੀ ਨੂੰਹ?
ਨਹੀਂ ਨਹੀਂ, ਆਣ ਡਈ ਹੈ, ਉਹ ਗੱਡੀ 'ਚ ਆਣ ਡਈ ਹੈ। ਤੇ ਉਹ ਮੈਂ ਸਾਹਿਲ ਨੂੰ ਕਿਹਾ ਕਿ ਜਾ ਕੀ ਨਾ ਸਟੇਸ਼ਨ ਤੋਂ ਜਾ ਕੇ ਤੇ ਲੈ ਆ।
ਵੈਸੇ ਤਾਂ ਲੁਧਿਆਣਾ ਹੀ ਰਹਿੰਦੇ ਆ ਨਾ?
ਹਾਂ, ਅੱਗੇ ਤਾਂ ਲੁਧਿਆਣੇ ਹੀ ਰਹਿੰਦੇ ਨੇ, ਪਰ ਹੁਣ ਇੱਥੇ ਤੱਕ ਆ ਗਈ ਹੈ ਤੇ ਮੈਂ ਕਿਹਾ ਕਿੱਥੇ ਵਿਚਾਰੀ ਆਏਗੀ।
ਅੱਛਾ,
ਚੱਲ ਮੈਂ ਸਾਹਿਲ ਨੂੰ ਕਿਹਾ, ਮੈਂ ਕਿਹਾ ਜਾ ਤੂੰ ਲੈ ਆ, ਤੇ ਸਾਹਿਲ ਗਿਆ ਲੈਣ ਵਾਸਤੇ।
ਠੀਕ ਹੈ। ਝਾਈ ਜੀ, ਸਟੇਸ਼ਨ ਤੇ ਕੋਲ ਹੀ ਹੈ, ਆਟੋ ਫੜ ਕੇ ਝੱਟ ਆਉਂਦਾ। ਅਸੀਂ ਵੀ ਤੇ ਆਏ ਹਾਂ, ਇਸੇ ਤਰ੍ਹਾਂ ਹੀ ਆਏ ਹਾਂ।
ਓਹੋ, ਭਾਵੇਂ ਠੀਕ ਹੈ, ਤੁਸੀਂ ਭਾਵੇਂ ਆਈਆਂ ਹੋਈਆਂ ਵਾ, ਮੈਂ ਉਹਨਾਂ ਕੋਲ ਦੋ ਦੋ ਗੱਡੀਆਂ ਨੇ, ਪਰ ਮੈਂ ਹੀ ਉਹਨੂੰ ਕਿਹਾ ਕਿੱਥੇ ਵਿਚਾਰੀ ਆਟੋਆਂ ਵਿੱਚ ਧੱਕੇ ਧੁੱਕੇ ਖਾਂਦੀ ਆਏਗੀ।
ਹਾਂ,
ਮੈਂ ਸਾਹਿਲ ਕਿਹਾ, ਮੈਂ ਕਿਹਾ ਜਾ ਗੱਡੀ 'ਚ ਜਾ, ਉਹਨਾਂ ਨੂੰ ਲੈ ਆ ਜਾ ਕੇ।
ਪਰ ਝਾਈ ਜੀ, ਪਰ ਸਾਹਿਲ ਤੇ ਸਾਹਿਬ ਵੱਜਾ ਆ।
ਉਹ ਕੁਛ ਨਹੀਂ ਹੁੰਦਾ ਨੀ ਧੀਏ, ਅੱਜ ਕੱਲ੍ਹ ਸਭ ਮੁੰਡੇ ਇੰਝ ਥੋੜ੍ਹੀ ਬਹਿੰਦੇ ਨੇ ਘਰੇ, ਤੈਨੂੰ ਪਤਾ ਹੀ ਹੈ, ਫਿਰਦੇ ਤੁਰਦੇ ਹੀ ਨੇ। ਜਦੋਂ ਘੋੜੀ ਚੜ੍ਹਨਾ ਤੇ ਉਦੋਂ ਕਹਿ ਦਿੰਦੇ ਦੋ ਮਿੰਟ ਠਹਿਰ ਜਾ, ਮੈਂ ਆਉਣਾ ਵਾਂ ਹੁਣੇ, ਤੇ ਕੁਛ ਨਹੀਂ ਹੁੰਦਾ।
ਚਲੋ ਠੀਕ ਹੈ ਫਿਰ, ਆਂਦੀ ਪਈ ਨੂੰਹ ਤੁਹਾਡੀ, ਠੀਕ ਹੈ।
ਮਾਤਾ, ਵਧਾਈਆਂ ਹੋਣ, ਪੋਤਰੇ ਦਾ ਵਿਆਹ ਵਾ, ਕੋਈ ਨਵਾਂ ਸੂਟ ਸਾਟ ਸਵਾ ਲਿਆ ਈ?
ਤੈਨੂੰ ਵਧਾਈਆਂ ਪੁੱਤਰ। ਹਾਂ ਲੈ, ਸੂਟ ਇੱਕ ਇੱਕ ਛੱਡ ਕੇ ਦੋ ਦੋ।
ਕਿਹੜੇ ਕਿਹੜੇ ਸਵਾਏ, ਰੰਗ ਕਿਹੜੇ ਲਏ ਈ?
ਲੈ ਬਹੁਤ ਵਧੀਆ, ਮੈਂ ਕਹਿੰਦੀ ਹਾਂ ਮੇਰੀਆਂ ਨੂੰਹਾਂ ਨੇ ਪਤਾ ਮੈਨੂੰ ਕਿੱਡੇ ਕਿੱਡੇ ਵਧੀਆ ਭਾਰੇ ਸੂਟ ਸਵਾ ਕੇ ਦਿੱਤੇ ਨੇ।
Very good.
ਕਹਿੰਦੇ ਦਾਦੀ ਨੇ ਤੇ ਸਾਡਾ ਭੰਗੜਾ ਪਾਉਣਾ, ਦਾਦੀ ਤਾਂ ਸਾਡੀ ਕਰਾਮਾਤ ਹੈ।
ਆ ਦਾਦੀ ਨੇ ਭੰਗੜਾ ਪਾਉਣਾ ਹੀ ਪਾਉਣਾ ਵਾ।
ਹੂੰ, ਮੈਂ ਤੇ ਪਾਉਣਾ ਹੀ ਪਾਉਣਾ ਵਾ, ਮੈਨੂੰ ਤੇ ਖੁਸ਼ੀ ਪਤਾ ਕਿੰਨੀ ਹੈਗੀ ਹੈ। ਉਹ ਚਾਰ ਦਿਨ ਨਾ ਪੂਰੀ ਇੱਥੇ ਰੌਣਕਾਂ ਲੱਗਣੀਆਂ।
ਬਿਲਕੁਲ ਬਿਲਕੁਲ, ਦਾਦੀ ਬਿਲਕੁਲ ਸਹੀ ਕਹਿਣ ਡਈ ਹੈ।
ਹਾਂ ਹਾਂ ਬਹੁਤ।
ਤੇ ਸਭ ਤੋਂ ਵੱਡੀ ਰੌਣਕ ਤੇ ਮੇਰੀ ਜਠਾਣੀ ਆਣ ਡਈ ਜਿਹਨੇ ਲਾਣੀ ਹੈ।
ਹਾਂ ਆਹੋ, ਉਹਨੂੰ ਬੜੇ ਗੁਣ ਗੁਣ ਵੀ ਬੜੇ ਆਉਂਦੇ, ਨੱਚਣਾ ਵੀ ਉਹਨੂੰ ਆਉਂਦਾ ਹੀ
ਸਭ ਕੁਛ ਆਂਦਾ ਵੈ।
ਹੂੰ।
ਬੜਾ ਕੁਛ।
ਉਹ ਵੇਖਿਆ ਜਦੋਂ ਗੋਲਡੀ ਦਾ ਵਿਆਹ ਸੀ ਤੇ ਕਿੱਡੀ ਰੌਣਕ ਉਹਨਾਂ ਨੇ ਆਪ ਹੀ ਲਾਤੀ।
ਆਹੋ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਰੌਣਕ ਵਾਲੀ ਹੈ।
ਝਾਈ ਜੀ, ਹੋਰ ਗੱਲਾਂ ਦੀ ਗੱਲਾਂ, ਪਰ ਸਾਡੇ ਘਰ ਦੀ ਸ਼ਾਨ ਨਾ ਉਹੀ ਹੈਗੇ ਜੇ।
ਹਾਂ
ਤੇ ਉਧਰੋਂ ਵੱਡੇ ਪਾਪਾ ਹੀ ਆਂਦੇ ਪਏ ਆ, ਉਹਨਾਂ ਦੀ ਤੇ ਹੋਰ ਹੀ ਗੱਲਾਂ ਵਾ।
ਹੋਰ ਹੀ ਗੱਲਾਂ ਨੇ ਉਹਨਾਂ ਦੀਆਂ।
ਉਹ ਤੇ ਹੈ ਹੀ।
ਚਲੋ ਸੁੱਖਾਂ ਸੁਖਾਂ ਨਾਲ ਮੈਂ ਕਹਿੰਦੀ ਹਾਂ ਚੱਲ ਆਉਣ, ਸੋ ਖੁਸ਼ੀਆਂ ਹਰ ਹਰ ਕੋਈ ਮਨਾਵੇ। ਮੈਨੂੰ ਤੇ ਆਪ ਹੀ ਬੜੀ ਰੀਝ ਆਪਣੇ ਪੋਤਰੇ ਦੀ।
ਮੈਂ ਤੇ ਸਗੋਂ ਆਪ ਉਹਨਾਂ ਦਾ ਕਮਰਾ ਸੈੱਟ ਸੁੱਟ ਹੀ ਕਰਕੇ ਰੱਖ ਕੇ ਆਈ ਐ ਤੇ ਮੈਂ ਭਾਜੀ ਨੇ ਆਣਾ ਵਾ, ਤੇ ਮੈਂ ਕਿਹਾ ਉਹਨਾਂ ਦਾ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਵਾ ਮੈਂ।
ਅੱਛਾ। ਹਾਂ, ਜ਼ਰੂਰ ਕੇ ਹੋਰ ਤੈਨੂੰ ਪਤਾ ਹੀ ਹੈ ਫਿਰ ਹੁਣ ਵਿਆਹ ਵਾਲਾ ਦਿਨ ਹੈ ਤੇ ਤੈਨੂੰ ਪਤਾ ਹੀ ਹੈ ਖਾਣ ਪੀਣ ਦਾ ਤੇ ਧਿਆਨ ਪਹਿਲੇ ਰੱਖਣਾ ਪੈਂਦਾ।
ਨਹੀਂ ਨਹੀਂ ਨਹੀਂ, ਮੈਨੂੰ ਉਹਨਾਂ ਦਾ ਪੂਰਾ ਧਿਆਨ ਦਾ, ਉਹਨਾਂ ਨੂੰ ਚਾਹ ਨਹੀਂ ਕਿਸੇ ਦੇ ਹੱਥ ਦੀ ਪਸੰਦ ਆਂਦੀ, ਰੋਟੀ ਵੈਸੇ ਨਹੀਂ ਪਸੰਦ ਆਣੀ, ਉਹਨਾਂ ਨੇ ਕਹਿਣਾ ਇੱਕ ਇੱਕ ਫੁਲਕਾ ਦਵੋ ਮੈਨੂੰ। ਤੇ ਮੈਂ ਸਾਰੀ ਉਹਨਾਂ ਦੀ ਤਿਆਰੀ ਕਰਕੇ ਰੱਖ ਕੇ ਆਈ ਹਾਂ ਰੋਟੀ ਪਾਣੀ ਦੀ।
ਹਾਂ। ਅੱਛਾ।
ਹਾਂਜੀ ਹਾਂਜੀ।
ਅੱਛਾ, ਸਾਰੀ ਤਿਆਰੀ ਕਰਕੇ ਆਈ ਹੈ।
ਸਭ ਤਿਆਰੀ ਕਰ ਲਈ ਹੈ।
ਹਾਂ, ਤੇ ਹੋਰ ਹੋਰ ਇੰਤਜ਼ਾਮ ਕੁਛ ਕੀਤਾ?
ਇੰਤਜ਼ਾਮ ਸਭ ਕੁਝ ਕਰ ਲਿਆ ਵਾ। ਤੁਸੀਂ ਜਿਹੜਾ ਜਿਹੜੀ ਤੁਸੀਂ ਚੀਜ਼ ਬੋਲਦੇ ਨਹੀਂ ਨਾ ਪਏ, ਉਹ ਮੈਂ ਤੁਹਾਡੀ ਸਮਝ ਗਈ ਹਾਂ।
ਅੱਛਾ। ਸਮਝ ਗਈ ਹੈ ਨਾ?
ਹਾਂ ਹਾਂ, ਮੈਂ ਕਰਤਾ ਇਹਨਾਂ ਨੂੰ ਫੋਨ ਤੇ ਮੈਂ ਕਿਹਾ ਸਮਾਨ ਵਗੈਰਾ ਨਾ ਭਾਜੀ ਆਂਦੇ, ਉਹ ਤੇ ਖੁਸ਼ ਹੀ ਬੜੇ, ਕਹਿੰਦੇ ਬੜੀ ਦੇਰ ਬਾਅਦ ਅਸੀਂ ਭਰਾਵਾਂ ਭਰਾਵਾਂ ਨੇ ਇਕੱਠੇ ਹੋਣਾ ਵਾ, ਤੇ ਸਾਰਾ ਝਾਈ ਜੀ ਇੰਤਜ਼ਾਮ ਕੀਤਾ।
ਹਾਂ। ਹਾਂ ਹਾਂ। ਅੱਛਾ।
ਤੁਸੀਂ ਉਹਨਾਂ ਵੱਲੋਂ ਟੈਨਸ਼ਨ ਲਾ ਦੇਵੋ।
ਚੱਲ ਚੱਲ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਾਰੀ ਟੈਨਸ਼ਨ ਲਾ ਦੇਵੋ ਤੁਸੀਂ।
ਚਲੋ ਠੀਕ ਹੈ, ਠੀਕ।
ਹਾਂ, ਤੇ ਚਲੋ ਆਓ ਦੋ ਮਿੰਟ, ਮੈਂ ਤੁਹਾਡੇ ਨਾਲ ਗੱਲ ਵੀ ਕਰਨੀ ਸੀ ਇੱਕ।
ਚਲੋ ਚਲੋ।
ਚਲੋ ਮੇਰੀ ਗੱਲ, ਵੱਡੇ ਭਾਜੀ ਦੀ ਟੈਨਸ਼ਨ ਨਾ ਲਵੋ, ਸਾਰਾ ਇੰਤਜ਼ਾਮ ਕੀਤਾ ਹੋਇਆ ਉਹਨਾਂ ਨੇ।
ਚੱਲ ਠੀਕ ਹੈ, ਇੰਤਜ਼ਾਮ ਵੀ ਕਰਨਾ ਚਾਹੀਦਾ ਵੇ, ਤੈਨੂੰ ਪਤਾ।
ਤੇਰੇ ਸਾਹਮਣੇ ਜੋ ਕੁਛ ਹੋਣ ਡਿਆ।
ਉਹ ਕੋਈ ਗੱਲ ਨਹੀਂ, ਇਹ ਹੁੰਦਾ ਹੀ ਹੁੰਦਾ ਘਰਾਂ ਵਿੱਚ।
ਚਲੋ ਵਿਆਹ ਦਾ ਸਮਾਂ ਤੇ ਲੰਘਾਓ ਹਾਂ ਚੁੱਪ ਕਰਕੇ।
ਆ ਟਾਈਮ ਕੱਢੋ।
ਹਾਂ, ਟਾਈਮ ਹੀ ਕੱਢਣਾ ਹੀ ਬਸ।
ਹਾਂ।
ਅਸੀਂ ਤੇ ਆਪਣੇ ਵੱਲ ਪੂਰੀ ਤਿਆਰੀ ਨਾਲ ਆਏ ਕਿ ਪੂਰੀ ਇੱਜ਼ਤ ਬਣਾਉਣੀ ਹੈ ਇਹਨਾਂ ਦੀ। ਨਾਨਕੇ ਆਏ ਆ, ਪੂਰਾ ਸਭ ਕੁਝ ਦੇ ਲੈ ਕੇ। ਚਲੋ ਠੀਕ ਹੈ।
ਝਾਈ ਜੀ,
ਹਾਂਜੀ, ਹਾਂ, ਰਾਜੀ ਰਹੋ। ਹੋਰ ਸੁਣਾ।
ਵਧਾਈ ਹੋਵੇ ਬਹੁਤ ਬਹੁਤ ਹੈ।
ਆ ਤੈਨੂੰ ਵਧਾਈਆਂ ਨੇ। ਹੋਰ ਸੁਣਾ।
ਆਪਣੇ ਸਾਹਿਲ ਦਾ ਵਿਆਹ ਆ ਗਿਆ ਕਿ
ਹਾਂ, ਹੋਰ ਕੀ ਹੈ, ਉਹ ਆ ਗਿਆ।
ਚਲੋ ਆਓ ਆਓ ਅੰਦਰ ਬੈਠੀਏ, ਠੰਡ
ਲੈ ਵਾਧੂ
ਹਾਂ ਹਾਂ,
ਬੜੀ ਹੈਗੀ।
ਭੰਗੜੇ ਪਾਵਾਂਗੇ ਕਿ
ਮੈਂ ਕਹਿੰਦੀ ਹਾਂ ਵਾਧੂ, ਮੈਨੂੰ ਬੜਾ ਤਾਂ ਚੜਾਉਂਦਾ ਹੀ ਤੇ ਇੰਝ।
ਉਧਰੋਂ ਦਾਦੀ ਨੂੰ ਚਾਅ ਤੇ ਉਧਰੋਂ ਤਾਈ ਨੂੰ ਚਾਅ।
ਹਾਂ ਹਾਂ
ਲੈ
ਤੇ ਮਾਂ ਨੂੰ ਤਾਂ ਕੋਈ ਚਾਅ ਹੀ ਨਹੀਂ।
ਹਾਂ, ਮਾਂ ਨੇ ਤੇ ਪਹਿਲੇ ਲੈ, ਮਾਂ ਨੂੰ
ਲੈ ਲੈ ਮਾਂ ਨੂੰ ਵੀ
ਕੋਈ ਨਾ, ਮੈਂ ਕਿਹਾ ਮਾਂ ਨੂੰ ਕੋਈ ਚਾਅ ਹੀ ਨਹੀਂ ਦਿੰਦਾ।
ਤੇ ਪਹਿਲੇ। ਹਾਂ
ਕੌਣ ਆਏ ਤੇਰੇ ਪੇਕੇ?
ਹਾਂ, ਭਰਾ ਭਰਜਾਈ ਆਏ ਹੋਏ ਮੇਰੇ, ਆਓ ਤੇ ਸਹੀ
ਅੱਛਾ ਅੱਛਾ, ਹਾਂ
ਹਾਂ
ਅੰਦਰ।
ਲੈ ਲੈ।
ਹਾਂ ਅਸੀਂ
ਆਇਆ ਝਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੜੀ ਦ- ਠੀਕ ਹੈ, ਤੁਸੀਂ ਸੁਣਾ।
ਹੋਰ ਸੁਣਾਓ, ਕੀ ਹਾਲ ਚਾਲ ਨੇ? ਬੜੀ ਦੇਰ ਬਾਅਦ ਵੇਖਿਆ।
ਹਾਂ, ਵੇਖ ਲੈ, ਅੱਜ ਇਹ ਮੌਕਾ ਆਇਆ ਤੇ ਰਲ ਕੇ ਬੈਠੇ ਆ ਤੇ ਰਲ ਕੇ ਮਿਲਿਆ।
ਤੇ ਹੋਰ ਕੀ, ਬੈਠੋ ਬੈਠੋ।
ਉਹ ਵਿਆਹ
ਉਹ ਜਦੋਂ ਕੀ ਕਹਿਣਾ ਸੀ,
ਹੋਟਲ
ਹੋਟਲ ਆ।
ਹੋਟਲ ਦਾ ਕੀਤਾ ਹੈ ਸਾਰਾ ਕੁਝ ਹਨਾ, ਜਦੋਂ ਆਪਾਂ ਸਾਰਾ ਕੁਝ ਹੋਟਲ ਦਾ ਕੀਤਾ ਹੈ ਤਾਂ ਘਰੇ ਹੀ ਕਰਨਾ ਆਗੇ।
ਹਾਂ ਹਾਂ।
ਆ
ਨਹੀਂ ਆਉਣ ਦਾ ਥੋੜਾ ਕਹਿਣਾ ਆਣ
ਆ
ਨਹੀਂ, ਜਦੋਂ ਆਪਾਂ ਖਾਣ ਪੀਣ ਹੀ ਹੋਟਲ 'ਚ ਕੀਤਾ ਹੈ ਤਾਂ ਇੱਥੇ ਕਿ ਥੋੜੀ ਹੋਣਾ ਕਿਸੇ ਨੇ।
ਚੁੱਲ੍ਹਾ ਬਣਾ।
ਹਾਂ, ਇੱਥੇ
ਹਾਂ,
ਮੈਂ
ਥੋੜੀ ਹੋਣਾ ਕਿਸੇ
ਤੇ ਮੈਂ ਕਹਿਣਾ ਬੇਟਾ
ਬਣਾਉਣ ਦੀ ਕੀ ਲੋੜ ਹੈ,
ਨੇ।
ਰੋਟੀ ਵਗੈਰਾ।
ਫਿਰ ਅੱਗੋਂ ਮੈਂ ਕਹਿ ਦਾਂਗੇ।
ਭੈਣ ਜੀ ਨੇ ਕਹਿਣਾ ਨਾਨਕੇ ਦਾਦਕਿਆਂ ਦੇ ਪੁੱਤ ਪਹਿਲਾਂ ਹੀ ਆਣਾ ਨਾ।
ਹਾਂ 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 ਹਾਂ।
ਹੂੰ ਸੱਚ ਮੰਮੀ, ਤੁਸੀਂ ਕੀ ਕਿਹਾ ਸੀ ਕਿ ਛੋਟਾ ਮਾਮਾ ਆਉਂਦਾ?
ਹਾਂ, ਛੋਟਾ ਮਾਮਾ ਬੇਟਾ ਆਂਦੇ ਪਏ ਨਾ।
ਛੋਟਾ ਮਾਮਾ।
ਹੱਸ ਪਈ ਉਹਦੇ ਨਾਲ।
ਸਰਵਾਈਕਲ ਵਾਲਾ ਮਾਮਾ ਜੀ, ਮੇਰਾ ਚੋਪੜਾ ਵਿਚਾਰਾ ਤੇ ਘਰ ਹੀ ਬੈਠਾ ਹੈ। ਮਾਮਾ ਜੀ, ਚੱਲ ਚੱਲ ਸਾਹਿਲ।
ਚੱਲ ਛੇਤੀ ਕਰ ਓਏ।
ਕਿਉਂ?
ਵੀ ਤੇਰਾ ਤੇ ਪ੍ਰੋਗਰਾਮ ਕੋਈ ਨਹੀਂ ਸੀ, ਕਿਸ ਤਰ੍ਹਾਂ ਬਣ ਗਿਆ ਤੇਰਾ ਪ੍ਰੋਗਰਾਮ?
ਲੈ ਮੇਰੇ ਤੇ ਭਣੇਵੇਂ ਦਾ ਵਿਆਹ,
ਵੀ ਤੇਰਾ ਪ੍ਰੋਗਰਾਮ ਕਿਸ ਤਰ੍ਹਾਂ ਬਣ ਗਿਆ? ਤੇਰਾ ਤੇ ਪ੍ਰੋਗਰਾਮ ਕੋਈ ਨਹੀਂ ਸੀ ਆਉਣ ਦਾ,
ਮੇਰੇ ਭਣੇਵੇਂ ਦਾ ਵਿਆਹ ਤੇ ਮੈਨੂੰ ਤੇ ਗੋਡੇ ਗੋਡੇ ਚਾਅ ਵਾ।
ਤੇ ਤੂੰ ਤੇ ਆਪਣੇ ਸਹੁਰੇ ਗਿਆ ਸੀ।
ਲੈ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਭਰਾ ਆਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਹੈ।
ਹੋਰ ਭਾਬੀ, ਕੀ ਹਾਲ ਹੈ?
ਮੰਜੂ ਠੀਕ ਹੈ?
ਵਧੀਆ ਵਧੀਆ।
ਹਾਂ, ਤਿਆਰੀਆਂ ਹੋਈਆਂ ਵਿਆਹ ਦੀਆਂ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਵੇਖ ਲਾ ਆ ਤੂੰ।
ਹਾਂਜੀ ਹਾਂਜੀ।